ਗੁੱਡ ਮਾਰਨਿੰਗ ਜੀ, ਕਿੱਦਾਂ ਹੋ ਤੁਸੀਂ ਸਾਰੇ ਜੀ? ਉਮੀਦ ਹੈ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਮਾਰਨਿੰਗ ਦੀ ਸਟਾਰਟਿੰਗ ਆਪਾਂ ਕਰ ਰਹੇ ਹਾਂ ਸਬਜ਼ੀਆਂ ਤੋਂ। ਹਰੀ ਹਰੀ ਸਬਜ਼ੀਆਂ ਨਾਲ ਲਏ ਨੇ ਨਿੰਬੂ, ਘੀਆ ਲਿਆ ਅੱਜ। ਦੇਖਦੇ ਹਾਂ ਘੀਆ ਦੇ ਕੋਫਤੇ ਤਾਂ ਨਹੀਂ ਬਣਾਵਾਂਗੇ, ਘੀਆ ਦੀ ਸਬਜ਼ੀ ਖਾਵਾਂਗੇ ਕਿ ਦਾਲ 'ਚ ਪਾ ਕੇ ਬਣਾਵਾਂਗੇ ਘੀਆ ਨੂੰ। ਤੇ ਇੱਧਰ ਆਪਾਂ ਬਣਾ ਰਹੇ ਹਾਂ ਹੈਂਡ ਵਾਸ਼। ਇਹ ਪਾਊਚ ਲਿਆ ਕੇ ਰੱਖਦੇ ਹਾਂ ਆਪਾਂ ਤੇ ਹੁਣ ਆਪਾਂ ਇਹਨੂੰ ਘੋਲ ਲੈਂਦੇ ਹਾਂ। ਸੈਵਲੋਨ ਦੇ ਪਾਊਚ ਨੇ ਇਹ, ਕਿਉਂਕਿ ਜਨਾਬ ਜੀ ਗਏ ਹੋਏ ਨੇ ਵਾਸ਼ਰੂਮ 'ਚ। ਆਂਦੇ ਸਾਰ ਨੂੰ ਦੇਖਣਾ ਕਿ ਹੈਂਡ ਵਾਸ਼ ਹੈਗਾ ਨਹੀਂ, ਖਤਮ ਹੋਇਆ ਪਿਆ, ਤੇ ਨਾਲ ਮੈਨੂੰ ਗਾਲਾਂ ਪੈਣਗੀਆਂ ਕਿ ਕਿਉਂ ਨਹੀਂ ਘੋਲ ਕੇ ਪਾਇਆ ਹੈਗਾ ਹੋਰ ਹੈਂਡ ਵਾਸ਼। ਹਮੇਸ਼ਾ ਆਪਾਂ ਇਹੀ ਯੂਜ਼ ਕਰਦੇ ਹਾਂ ਹੈਂਡ ਵਾਸ਼। ਬੱਚਿਆਂ ਵਾਲਾ ਘਰ ਹੈ, ਲੱਗਦਾ ਵੀ ਬਹੁਤ ਜ਼ਿਆਦਾ ਹੈਂਡ ਵਾਸ਼। ਵੱਡੇ ਤਾਂ ਤੁਹਾਨੂੰ ਪਤਾ ਕਿ ਥੋੜ੍ਹਾ ਜਿਹਾ ਚੀਜ਼ ਹੈ ਕੋਈ ਵੀ ਆ, ਉਹਨੂੰ ਦੇਖ ਕੇ ਯੂਜ਼ ਕਰਦੇ ਆ, ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਬੱਚੇ ਤਾਂ ਫੱਟੇ ਚੱਕ ਕੇ ਰੱਖਦੇ ਨੇ ਹੈਂਡ ਵਾਸ਼ ਵਾਲੇ, ਤੇ ਆਪਾਂ ਬਸ ਇਹ ਘਰੇ ਲਿਆ ਕੇ ਰੱਖਦੇ ਆ, ਜਦੋਂ ਖਤਮ ਹੁੰਦਾ ਘੋਲ ਕੇ ਫੇਰ ਪਾ ਲਈਦਾ। ਇਹ ਹੈਂਡ ਵਾਸ਼ ਮੈਂ ਘੋਲ ਰਹੀ ਐ। ਜਨਾਬ ਜੀ ਤਾਂ ਨਿਕਲ ਵੀ ਆਏ ਵਾਸ਼ਰੂਮ ਚੋਂ, ਮੈਂ ਸਬਜ਼ੀ ਲੈਣ ਲੱਗ ਗਈ ਸੀਗੀ ਪਹਿਲੇ। ਹੈਂਡ ਵਾਸ਼ ਘੋਲ ਲਿਆ ਆਪਾਂ ਨੇ ਤੇ ਜਾ ਕੇ ਹੁਣ ਪਾਉਂਦੇ ਆ। ਆ ਦੇਖੋ, ਇਹ ਲਗਾਇਆ ਆਪਾਂ ਪਰਮਾਨੈਂਟਲੀ ਆ, ਇਹਦੇ 'ਚ ਪਾ ਦਿੰਨੇ ਆ। ਏਕਮ, ਏਕਮ, ਅੱਛਾ ਵਾਸ਼ਰੂਮ 'ਚ ਚਲਾ ਗਿਆ ਤੂੰ ਵੀ। ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਗਲਾਸ ਆ ਜਾਂਦਾ ਇਹਦੇ 'ਚ ਹੈਂਡ ਵਾਸ਼ ਦਾ। ਭਰ ਗਿਆ, ਦੇਖੋ ਫੁੱਲ ਭਰ ਗਿਆ। ਲੱਗ ਜਾ ਭਾਈ। ਜਨਾਬ ਜੀ ਚੱਲੇ ਨੇ ਅਰਮਾਨ ਨੂੰ ਟਿਊਸ਼ਨ ਛੱਡਣ ਲਈ। ਮਾਰਨਿੰਗ 'ਚ ਹੀ ਟਿਊਸ਼ਨ ਲੱਗ ਜੂਗੀ ਅੱਜ ਇਹਦੀ, ਦਿਨ ਦੇ ਵਿੱਚ ਫਿਰ ਉਹ ਰਹੂਗਾ ਫ੍ਰੀ।
ਏਕਮ ਹੈਗਾ ਅੱਜ ਘਰੇ, ਏਕਮ ਦੀ ਕਰਾਤੀ ਅੱਜ ਛੁੱਟੀ, ਕਰਵਾਈ ਨਹੀਂ ਹੈਗੀ, ਉਹਨੇ ਜਿੱਦ ਕਰਕੇ ਕੀਤੀ ਹੈ। ਕਹਿੰਦਾ ਮੰਮਾ ਮੈਂ ਘਰੇ ਪੜੂੰਗਾ, ਤੇ ਫਿਰ ਅੱਜ ਛਿੱਤਰ ਵੀ ਖਾਊਗਾ ਮੇਰੇ ਕੋਲੋਂ, ਕਿਉਂਕਿ ਮੇਰਾ ਤਰੀਕਾ ਥੋੜ੍ਹਾ ਅਲੱਗ ਹੈ। ਨਹੀਂ ਪੜ੍ਹਦਾ ਦਿਖਦਾ ਨਾ, ਫਿਰ ਦੇਖਿਓ ਤੁਸੀਂ, ਅੱਜ ਤੁਹਾਨੂੰ ਔਨ ਕੈਮਰਾ ਦਿਖਾਵਾਂਗੇ ਉਹਦੀ ਅੱਜ ਜਿੰਨੇ ਵੀ ਕੁਟਾਈ ਹੋਣੀ ਹੈ ਮੇਰੇ ਕੋਲੋਂ। ਉਹਨੂੰ ਇਹ ਸੀਗਾ ਕਿ ਮੈਂ ਬਚ ਜਾਵਾਂਗਾ ਅੱਜ, ਪੜ੍ਹਾਈ ਨਹੀਂ ਮੇਰੇ ਕੋਲੋਂ ਕਰਵਾਉਣੀ ਹੈਗੀ ਮੰਮਾ ਨੇ, ਪਰ ਹੁਣੇ ਬਿਠਾਉਂਦੀ ਆ ਉਹਨੂੰ ਵੀ ਮੈਂ। ਜਿੰਨਾ ਟਾਈਮ ਅਰਮਾਨ ਪੜ੍ਹ ਕੇ ਆਊਗਾ, ਉਨਾ ਟਾਈਮ ਏਕਮ ਨੂੰ ਪੜ੍ਹਾਉਂਦੇ ਹਾਂ ਆਪਾਂ। ਪਹਿਲੇ ਤਾਂ ਜਨਾਬ ਜੀ ਦੇਖੋ ਛੱਡਣ ਗਏ ਸੀਗੇ ਅਰਮਾਨ ਨੂੰ ਟਿਊਸ਼ਨ, ਅਤੇ ਹੁਣ ਵਾਰੀ ਆ ਗਈ ਉਹਨੂੰ ਟਿਊਸ਼ਨ ਤੋਂ ਲਿਆਉਣ ਦੀ। ਅਤੇ ਮੈਂ ਵੀ ਬਸ ਕੰਮ ਕਾਰ ਲੱਗੀ ਹੋਈ ਸੀਗੀ। ਮੈਂ ਕਿਹਾ ਵੀ ਚਲੋ ਤੁਸੀਂ ਫਟਾਫਟ ਜਾਓ ਅਤੇ ਮੈਂ ਇੰਨੇ ਪਿੱਛੇ ਜਿਹੜੇ ਕੰਮ ਪੈਂਡਿੰਗ ਨੇ ਉਹ ਨਿਬੇੜ ਲੈਂਦੀ ਹਾਂ। ਝਾੜੂ ਪੋਚੇ ਤਾਂ ਸਾਡੇ ਹੋ ਗਏ ਸੀਗੇ, ਪਰ ਜਨਾਬ ਜੀ ਨੇ ਗੱਡੀ ਕੱਢੀ ਹੈ, ਦੁਬਾਰਾ ਫੇਰ ਪੋਚਾ ਲਾਉਣਾ ਪੈਣਾ ਵਿਹੜੇ ਦੇ ਵਿੱਚ। ਗੱਡੀ ਦੇ ਨੀਚੇ ਵੀ ਕਾ ਕਾਫੀ ਖਿਲਾਰੇ ਹੁੰਦੇ ਨੇ, ਮਿੱਟੀ ਘੱਟਾ ਹੁੰਦਾ, ਸੋ ਉਹ ਸਾਫ਼ ਕਰ ਦੇਵਾਂਗੀ। ਇੱਧਰ ਮੈਂ ਚਾਹ ਬਣਾ ਕੇ ਹਟੀ ਹਾਂ। ਇਹ ਆਪਣੇ ਸ਼ਨੀਦੇਵ ਮੰਦਿਰ 'ਚੋਂ ਆਉਂਦੇ ਨੇ ਇੱਕ ਬਾਬਾ ਜੀ, ਉਹਨਾਂ ਲਈ ਚਾਹ ਬਣਾਈ ਸੀਗੀ, ਚਾਹ ਦੇ ਕੇ ਹਟੀ ਹਾਂ ਅਤੇ ਨਾਲ ਆਹ ਵਿਹੜਾ ਸਾਫ਼ ਕਰ ਲੈਂਦੀ ਹਾਂ। ਬਰਤਨ ਪਏ ਨੇ ਸਾਫ਼ ਕਰਨ ਵਾਲੇ, ਬਰਤਨ ਵੀ ਸਾਫ਼ ਕਰ ਲੈਂਦੀ ਹਾਂ। ਸੰਡੇ ਵਾਲਾ ਦਿਨ ਵੀ ਨਾ ਆਪਾਂ ਸੋਚਦੇ ਹਾਂ ਕਿ ਅੱਜ ਸੰਡੇ ਆ, ਰੈਸਟ ਕਰਾਂਗੇ, ਪਰ ਇੰਨੇ ਅਲੱਗ ਹੋਰ ਕੰਮ ਵੱਧ ਜਾਂਦੇ ਨੇ ਨਾ, ਸੰਡੇ ਦੀ ਵੀ ਰੂਟੀਨ ਹੈ ਜਿਹੜੀ ਬਿਜ਼ੀ ਹੋ ਜਾਂਦੀ ਹੈ। ਛੁੱਟੀ ਹੋਣ ਦੇ ਬਾਵਜੂਦ ਵੀ ਨਾ ਬਿਜ਼ੀ ਰੂਟੀਨ ਸੰਡੇ ਦੀ ਬਣ ਜਾਂਦੀ ਹੈ। ਜਨਾਬ ਜੀ ਵੀ ਦੇਖੋ ਛੁੱਟੀ ਵਾਲੇ ਦਿਨ ਸਵੇਰੇ ਸਵੇਰੇ ਬਿਜ਼ੀ ਹੋ ਗਏ। ਕਿੱਥੇ ਤਾਂ ਰੈਸਟ ਮਿਲਣੀ ਚਾਹੀਦੀ ਹੈ, ਪਰ ਰੈਸਟ ਨਹੀਂ ਮਿਲਦੀ ਹੈਗੀ ਸੰਡੇ ਵਾਲੇ ਦਿਨ ਵੀ, ਸਗੋਂ ਉਲਟਾ ਹੋਰ ਬਿਜ਼ੀ ਰੂਟੀਨ ਬਣ ਜਾਂਦੀ ਹੈ ਸਾਡੀ ਸਾਰਿਆਂ ਦੀ। ਤਿੰਨ ਵੱਜ ਗਏ ਨੇ, ਤਿੰਨ ਵਜੇ ਦੇਖੋ ਬੱਚਿਆਂ ਨੂੰ ਹੁਣ ਭੁੱਖ ਲੱਗ ਆਈ ਹੈ ਅਤੇ ਬੱਚਿਆਂ ਲਈ ਮੈਂ ਬਣਾ ਰਹੀ ਹਾਂ ਪਾਸਤਾ, ਯੰਮੀ ਯੰਮੀ ਪਾਸਤਾ, ਜੋ ਕਿ ਕਿੰਨੇ ਦਿਨਾਂ ਤੋਂ ਇੱਕ ਪੈਕਟ ਮੰਗਾ ਕੇ ਰੱਖਿਆ ਹੋਇਆ, ਉਹਦਾ ਮਹੂਰਤ ਆਪਾਂ ਨੇ ਕੀਤਾ ਹੀ ਨਹੀਂ ਹੈਗਾ। ਚਲੋ ਬਣਾਉਂਦੇ ਆਪਾਂ ਯੰਮੀ ਯੰਮੀ ਪਾਸਤਾ। ਇਹ ਪਾਸਤੇ ਦਾ ਪੈਕਟ ਬਹੁਤ ਦਿਨ ਹੋ ਗਏ ਲਿਆਉਣਾ ਪਿਆ, ਪਰ ਹਜੇ ਤੱਕ ਇਹਦਾ ਮਹੂਰਤ ਨਹੀਂ ਕੀਤਾ। ਅੱਜ ਆਪਾਂ ਇਹਦਾ ਮਹੂਰਤ ਕਰਦੇ ਹਾਂ। ਪਿਆਜ਼ ਵੀ ਮੈਂ ਕੱਟ ਲਏ। ਪਹਿਲਾਂ ਆਪਾਂ ਪਾਸਤੇ ਨੂੰ ਉਬਾਲ ਲੈਂਦੇ ਹਾਂ। ਨਾਲ ਆਪਾਂ ਦੁੱਧ ਗਰਮ ਕਰ ਲਿਆ। ਇਹ ਹੈਗਾ ਦੇਖੋ ਪਾਸਤਾ, ਇਹ ਮੇਰਾ ਤੇ ਜਨਾਬ ਜੀ ਦਾ, ਇੱਧਰ ਹੈਗਾ ਬੱਚਿਆਂ ਦਾ। ਬੱਚੇ ਵਿਦਆਊਟ ਧਨੀਆ ਖਾਂਦੇ ਨੇ, ਇਸ ਲਈ ਬੱਚਿਆਂ ਦੇ ਪਾਸਤੇ ਵਿੱਚ ਆਪਾਂ ਧਨੀਆ ਨਹੀਂ ਪਾਇਆ, ਆਪਣੇ 'ਚ ਪਾ ਲਿਆ।
ਦੋ ਮਿੰਟ ਰੁਕ।
ਹਸਾਣਾ ਇਸ ਤੇ ਰੁਕ ਜਾ। ਰੁਕ ਜਾ।
ਓਏ, ਆਪਣੇ ਪਾਪਾ ਨੂੰ ਪਕੜੋ ਦੋਨੋਂ ਜਣੇ। ਲੈ, ਦੋਨੋਂ ਜਣੇ ਗਰੀਬ ਬੰਦੇ ਨੂੰ ਚਿਮੜ ਗਏ। ਆਪਣੇ ਪਾਪਾ ਨੂੰ, ਪਾਪਾ ਨੂੰ ਹਸਾ ਕੇ ਦਿਖਾਓ ਬਈ ਆਪਣੇ। ਅਰਮਾਨ, ਏਕਮ, ਪਾਪਾ ਨੂੰ।
ਇੱਕ ਉਹ
ਆ ਪਾਸਤਾ ਦੇਖ ਲਓ, ਹਜਮ ਹੋ ਰਿਹਾ ਹੁਣ ਇਹਨਾਂ ਦਾ। ਬਸ ਏਕਮ, ਰਹਿਣ ਦੋ। ਹਾਏ, ਡਿੱਗ ਜੇਗਾ, ਰਹਿਣ ਦੇ। ਨੰਨੂ ਦੇਖ ਲਓ, ਆਪਨੇ ਐਸੇ ਛੇੜਿਆ, ਹੁਣ ਟਿਕਣਾ ਨਹੀਂ ਹੈਗਾ ਇਹਨਾਂ ਨੇ, ਰੋਣ ਲੱਗ ਜੂਗਾ ਕੋਈ ਨਾ ਕੋਈ। ਹਟਾ ਲਓ ਆਪ।
ਇਹ ਵਿੱਚ ਨਾ ਤੁਹਾਰੇ ਪੱਗ ਦੂੰਗਾ।
ਓਏ ਅਰਮਾਨ, ਖੜੇ ਹੋ ਜਾਓ। ਏਕਮ, ਖੜਾ ਹੋ ਚੱਲ। ਹਾਏ, ਡਿੱਗ ਜੇਗਾ। ਅਰਮਾਨ ਨੇ ਗੋਦੀ ਚੱਕ ਲਿਆ। ਛੋਟਾ ਜਿਹਾ ਬੱਚਾ ਬਣ ਗਿਆ ਏਕਮ। ਏਕਮ, ਗੱਲ ਸੁਣ ਇੱਧਰ। ਏਕਮ, ਨੰਨੂ ਹਟਾ ਲੋ, ਹਾਏ ਡਿੱਗ ਜੇਗਾ, ਸਿਰ ਲੱਗ ਜਾਣਾ ਨੀਚੇ। ਸ਼ਾਮ ਦੇ ਸਾਢੇ ਪੰਜ ਵੱਜ ਗਏ ਨੇ। ਸਾਢੇ ਪੰਜ ਵਜੇ ਵੀ ਦੇਖ ਲਓ ਇੰਨੀ ਜ਼ਿਆਦਾ ਧੁੱਪ ਹੈ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਮੇਨ ਡੋਰ ਅੱਗੇ ਧੁੱਪ ਹੁੰਦੀ ਹੈ, ਵਿਹੜੇ ਦੇ ਵਿੱਚ ਛਾਂ ਆ ਜਾਂਦੀ ਹੈ ਆਪਣੇ। ਇਹਦੇ 'ਚ ਮਿੱਟੀ ਪਾ ਕੇ ਲਿਆਏਗਾ ਹੈ?
ਮੰਮੀ ਦਿਓ ਚੱਪਲ।
ਚੱਪਲ ਤੂੰ ਆਪਣੀ ਪਾ।
ਪਤਾ ਨਹੀਂ ਮੇਰੀ ਕਿੱਧਰ।
ਦੇਖ ਲਓ ਕੰਮ। ਚੱਲ ਆਪਣੀ ਚੱਪਲ ਪਾ ਕੇ ਜਾ, ਭੱਜ ਜਾ ਚੱਲ।
ਦੇ ਦੋ,
ਪਲਾਟ 'ਚ ਚੱਲਿਆ ਇੱਕ ਮਿੱਟੀ ਲੈਣ ਲਈ।
ਦੇ ਦੋ।
ਨੋ ਬੇਟਾ, ਮੈਂ ਨੰਗੇ ਪੈਰ ਨਹੀਂ ਫਿਰ ਸਕਦੀ। ਉਹ ਚੱਪਲਾਂ ਵਾਲਾ ਭਾਈ ਆ ਗਿਆ।
ਅੰਕਲ ਜੀ, ਚੱਪਲ ਦੇ ਦੋ।
ਉਤਾਰ ਦੋ ਗਮਲੇ ਇਹ।
ਕਿਉਂ?
ਹੂੰ
ਇਹ ਵੀ ਥੋੜੀ ਨਾ ਲੈਂਦਾ ਇਸ ਨੂੰ।
ਚਲ ਉਤਾਰੋ, ਮੈਂ ਇਹਨਾਂ ਨੂੰ ਨਾ ਘਾਹ ਕੱਢ ਦਾਂਗੀ ਇਹਨਾਂ ਚੋਂ। ਸਾਰੇ ਆਪਣੇ ਜਿਹੜੇ ਫਲਾਵਰ ਲਗਾਏ ਹੋਏ ਸੀਗੇ ਸੁੱਕ ਚੁੱਕੇ ਨੇ। ਉਹ ਭਾਈ ਬੱਸ ਕਰ। ਧੁੱਪ ਦੇ ਵਿੱਚ ਦੇਖੋ ਕਿੰਨਾ ਬੁਰਾ ਹਾਲ ਹੋ ਗਿਆ, ਕੇਅਰ ਨਹੀਂ ਇਹਨਾਂ ਦੀ ਹੋਈ ਹੈਗੀ। ਸਾਰੇ ਪਲਾਂਟ ਸੁੱਕੇ ਆਪਣੇ, ਨਵੇਂ ਲਗਾਵਾਂਗੇ ਆਪਾਂ ਹੁਣ ਇਹਨਾਂ 'ਚ। ਸਭ ਤੋਂ ਵਧੀਆ ਦੁਪਹਿਰ ਖਿੜੀ ਹੈ, ਬੈਸਟ ਹੈ ਸਭ ਤੋਂ। ਉਹ ਸੁੱਕਦੀ ਨਹੀਂ, ਕੁਛ ਨਹੀਂ, ਉਹ ਲਗਾ ਲਓ।
ਚੱਪਲਾਂ ਜੀ
ਦੋਨੋਂ ਗਮਲੇ ਵੀ ਉਤਾਰ ਦੋ। ਜਾਂ ਚੱਪਲ ਪਾਇਆ ਆਪਣੀ, ਮਿੱਟੀ ਲਿਆ।
ਲਿਆ ਲਿਆ।
ਜਿਹੜੇ ਏਕਮ ਦੇ ਪਲਾਂਟ ਲਗਾਏ ਹੋਏ ਨੇ, ਫਲਾਵਰ ਲਗਾਏ ਹੋਏ ਨੇ, ਉਹ ਨਹੀਂ ਸੁੱਕੇ ਹੈਗੇ, ਉਹਨਾਂ 'ਚ ਡੇਲੀ ਫੁੱਲ ਖਿੜ ਰਹੇ ਨੇ। ਆਹ ਦੇਖੋ ਇਹਨਾਂ ਦਾ ਕੀ ਹਾਲ ਹੋ ਚੁੱਕਿਆ।
ਇਹ ਹਰਾ, ਇਹਦੇ 'ਚ ਪਾਣੀ ਪਾ ਕੇ ਨਾ ਆਪਾਂ ਇਹਨੂੰ ਸਹੀ ਕਰ ਦਾਂਗੇ, ਕੇਅਰ ਕਰਾਂਗੇ ਇਹਦੀ ਛਾਂ 'ਚ ਰੱਖ ਕੇ।
ਕੱਢੂ ਮੈਂ। ਇਹ ਇਹ ਵਾਲਾ, ਇਹ ਵਾਲਾ
ਧੁੱਪ ਦੇ ਵਿੱਚ ਇਹ ਹਾਲ ਹੋਇਆ, ਪਾਣੀ ਤਾਂ ਪੈਂਦਾ ਸੀਗਾ ਪ੍ਰੋਪਰ, ਲੇਕਿਨ ਹਾਂ ਕੱ ਐਵੇਂ ਹੱਥ 'ਚ ਨਾ ਲਗਾ ਲਈ ਤੂੰ।
ਇਹ ਕੱਢਦਾ ਮੈਂ ਬਾਹਰ
ਪਾਣੀ ਤਾਂ ਇਹਨਾਂ ਵਿੱਚ ਪੈਂਦਾ ਸੀਗਾ, ਪਰ ਸਾਰਾ ਦਿਨ ਇੱਥੇ ਧੁੱਪ ਰਹਿੰਦੀ ਹੈ ਇਹ ਦੀਵਾਰ 'ਤੇ, ਇਸ ਟਾਈਮ ਜਾ ਕੇ ਛਾਂ ਆਉਂਦੀ ਹੈ।
ਕਦ ਕਦਾ।
ਖੁਰਪੀ ਚੱਕ ਲਿਆਇਓ ਪਲਾਟ 'ਚੋਂ, ਹੂੰ ਖੁਰਪੀ ਲੈ ਕੇ ਆਇਓ। ਜਨਾਬ ਜੀ ਗਮਲੇ ਉਤਾਰ ਕੇ ਲੰਘ ਗਏ ਨੇ ਪਲਾਟ ਦੇ ਵਿੱਚ, ਉੱਧਰ ਗੇੜਾ ਮਾਰਨ ਗਏ ਨੇ। ਅਤੇ ਮੈਂ ਜਨਾਬ ਜੀ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਮੈਨੂੰ ਦੱਸੋ ਮੈਂ ਕੀ ਸਬਜ਼ੀ ਬਣਾਵਾਂ। ਜਨਾਬ ਜੀ ਨੇ ਇੱਕ ਅਲੱਗ ਜਿਹੀ ਫਰਮਾਇਸ਼ ਰੱਖਤੀ ਮੇਰੇ ਮੂਹਰੇ, ਜਿਸ ਨਾਲ ਮੈਂ ਬਹੁਤ ਹੀ ਸੁਖਾਲੀ ਹੋ ਗਈ ਹਾਂ ਸ਼ਾਮ ਦੇ ਟਾਈਮ। ਜਨਾਬ ਜੀ ਕਹਿੰਦੇ ਕਿ ਮੈਨੂੰ ਖਾਣੀ ਹੈ ਧਨੀਏ ਦੀ ਚਟਣੀ ਆਲੂ ਪਾ ਕੇ, ਆਲੂ ਵਾਲੀ ਚਟਣੀ ਮੰਗੀ ਹੈ ਜਨਾਬ ਜੀ ਨੇ। ਕਹਿੰਦੇ ਮੈਂ ਕੋਈ ਸਬਜ਼ੀ ਨਹੀਂ ਖਾਣੀ, ਮੇਰਾ ਕੋਈ ਮੂਡ ਨਹੀਂ ਹੈਗਾ। ਛੁੱਟੀ ਵਾਲੇ ਦਿਨ ਉਹਨਾਂ ਦਾ ਇਹੀ ਹੁੰਦਾ ਵੀ ਜੋ ਉਹਨਾਂ ਨੂੰ ਚੀਜ਼ ਪਸੰਦ ਹੁੰਦੀ ਹੈ ਨਾ, ਦਿਲ ਕਰਦਾ, ਉਹ ਬਣਵਾ ਕੇ ਖਾਂਦੇ ਨੇ। ਇਹ ਵੀ ਕੋਈ ਜ਼ਰੂਰੀ ਨਹੀਂ ਕਿ ਰੋਟੀ ਸਬਜ਼ੀ ਨਾਲ ਹੀ ਖਾਣੀ ਹੈ। ਸਬਜ਼ੀ ਨਾਲੋਂ ਸਗੋਂ ਨਾ ਚਟਣੀ ਜਿਹੜੀ ਆਪਾਂ ਬਣਾਉਂਦੇ ਹਾਂ, ਉਹਦੇ ਨਾਲ ਜ਼ਿਆਦਾ ਪੇਟ ਭਰ ਕੇ ਰੋਟੀ ਖਾਈ ਜਾਂਦੀ ਹੈ। ਸਬਜ਼ੀਆਂ ਤੋਂ ਮਨ ਅੱਕਿਆ ਪਿਆ। ਜਨਾਬ ਜੀ ਕਹਿੰਦੇ ਮੈਨੂੰ ਚਟਣੀ ਬਣਾ ਕੇ ਦੇ। ਫਿਰ ਮੈਂ ਕਿਹਾ ਚਲੋ ਮੈਂ ਬਹੁਤ ਸੁਖਾਲੀ ਹੋ ਗਈ, ਦਸ ਪੰਦਰਾਂ ਮਿੰਟ ਦੇ ਵਿੱਚ ਚਟਣੀ ਰੈਡੀ ਹੋ ਜੂਗੀ। ਫਿਰ ਮੇਰੇ ਕੋਲ ਪਏ ਸੀਗੇ ਕੱਪੜੇ, ਮੈਂ ਮਸ਼ੀਨ ਲਗਾ ਲਈ। ਮੈਂ ਕਿਹਾ ਚਲੋ ਵੀ ਐਨੇ ਫਰੀ ਹਾਂ ਹੈ ਨਾ, ਕਰਨਾ ਵੀ ਕੀ ਹੈ, ਵੀ ਜਿਹੜਾ ਕੰਮ ਨਿਬੜ ਜੇ ਉਸ ਵਰਗੀ ਗੱਲ ਨਹੀਂ ਹੁੰਦੀ ਹੈਗੀ। ਮੈਂ ਮਸ਼ੀਨ ਲਗਾ ਲਈ ਸੀਗੀ। ਇੱਕ ਗੇੜਿਆਂ ਦੇ ਵਿੱਚ ਬੱਚਿਆਂ ਦੀ ਯੂਨੀਫਾਰਮ ਵਾਸ਼ ਕਰਤੀ, ਦੂਜੇ ਗੇੜੇ ਦੇ ਵਿੱਚ ਮੈਂ ਆਪਣੇ ਸੂਟ ਵਾਸ਼ ਕਰ ਲਏ ਅਤੇ ਇੱਕ ਜੋੜਾ ਸੀਗਾ ਜਨਾਬ ਜੀ ਦਾ, ਕਿਉਂਕਿ ਕੱਪੜੇ ਹੁਣ ਆਪਾਂ ਬੱਚਿਆਂ ਦੀ ਯੂਨੀਫਾਰਮ ਕਰਕੇ ਵਾਸ਼ ਕਰਦੇ ਹੀ ਰਹਿੰਦੇ ਹਾਂ। ਕੋਈ ਹੀ ਦਿਨ ਨਿਕਲਦਾ ਜਿਸ ਦਿਨ ਕੱਪੜੇ ਨਾ ਵਾਸ਼ ਕਰੀਏ। ਅਤੇ ਅੱਜ ਦਿਨ ਸੈਟਰਡੇ ਦਾ ਸੀਗਾ। ਪਹਿਲੇ ਮੈਂ ਤੁਹਾਨੂੰ ਸੰਡੇ ਦਾ ਕਹਿ ਗਈ ਕਿ ਸੰਡੇ ਦੀ ਰੂਟੀਨ ਬਹੁਤ ਬਿਜੀ ਹੋ ਜਾਂਦੀ ਹੈ। ਸੋਰੀ, ਸੈਟਰਡੇ ਦਾ ਦਿਨ ਹੈ ਅੱਜ। ਸੰਡੇ ਪਤਾ ਨਹੀਂ ਕਿਉਂ ਮੇਰੇ ਮਾਇੰਡ ਦੇ ਵਿੱਚ ਚੜ੍ਹ ਗਿਆ। ਸੰਡੇ ਦਾ ਵਲੋਗ ਆਪਾਂ ਕੱਲ੍ਹ ਸ਼ੇਅਰ ਕਰਾਂਗੇ ਨੈਕਸਟ ਡੇ। ਇਹ ਸੈਟਰਡੇ ਦਾ ਵਲੋਗ ਹੈ ਜੀ ਆਪਣਾ। ਸੈਟਰਡੇ ਵਾਲੇ ਦਿਨ ਬੱਚਿਆਂ ਦੀ ਛੁੱਟੀ ਸੀਗੀ, ਬੱਚਿਆਂ ਦੀ ਯੂਨੀਫਾਰਮ ਵਾਸ਼ ਕਰਨੀ ਸੀ ਮੈਂ, ਤਾਂ ਮਸ਼ੀਨ ਲਗਾਈ ਹੈ। ਅਤੇ ਬਾਅਦ ਦੇ ਵਿੱਚ ਕੱਪੜੇ ਵਾਸ਼ ਕਰਕੇ ਮੈਂ ਫਿਰ ਜਿਹੜੇ ਗਮਲੇ ਉਤਰਵਾਏ ਨੇ ਜਨਾਬ ਜੀ ਤੋਂ, ਉਹਨਾਂ 'ਚੋਂ ਘਾਹ ਵੀ ਪੁੱਟ ਦੇਣਾ ਏ। ਕਾਫੀ ਘਾਹ ਸੁੱਕਿਆ ਸੁੱਕਿਆ ਖੜ੍ਹਿਆ, ਮਿੱਟੀ ਵੀ ਨਾ ਕਾਫੀ ਬੰਜਰ ਜਿਹੀ ਹੋਈ ਪਈ ਆ, ਮਤਲਬ ਬਿਲਕੁਲ ਹੀ ਜਮੀ ਪਈ ਹੈ। ਖੁਰਪੀ ਵੀ ਵਿੱਚ ਚੱਲ ਨਹੀਂ ਰਹੀ ਹੈਗੀ। ਕਾਫੀ ਜ਼ਿਆਦਾ ਜ਼ੋਰ ਲਗਾ ਲਗਾ ਕੇ ਫਿਰ ਮਿੱਟੀ ਜਿਹੜੀ ਉਹ ਇਹਦੇ ਵਿੱਚੋਂ ਮੈਂ ਖੁਰਪੇ ਨਾਲ ਪੱਟੀ ਹੈ। ਰਾਤ ਨੂੰ ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ ਗਮਲਿਆਂ ਦੇ ਵਿੱਚ, ਮਿੱਟੀ ਹੈ ਜਿਹੜੀ ਸੋਫਟ ਹੋ ਜੂਗੀ। ਫਿਰ ਇਹਦੇ ਵਿੱਚ ਮੇਰਾ ਦਿਲ ਕਰ ਰਿਹਾ ਵੀ ਮੈਂ ਦੁਪਹਿਰ ਖਿੜੀ ਲਗਾ ਦਾਂਗੀ। ਚੰਗੇ ਨਹੀਂ ਲੱਗਦੇ ਹੈਗੇ ਦੀਵਾਰਾਂ 'ਤੇ ਸੁੱਕੇ ਜਿਹੇ ਪਏ ਗਮਲੇ, ਮੈਨੂੰ ਤਾਂ ਬਹੁਤ ਭੈੜੇ ਲੱਗ ਰਹੇ ਸੀਗੇ, ਪਰ ਮੈਂ ਇੱਕ ਬੇਵੱਸ ਸੀਗੀ ਕਿ ਮੇਰੇ ਕੋਲੋਂ ਗਮਲੇ ਨਹੀਂ ਉਤਰ ਰਹੇ ਸੀਗੇ। ਕੋਸ਼ਿਸ਼ ਮੈਂ ਇੱਕ ਦਿਨ ਕੀਤੀ ਸੀਗੀ, ਲੇਕਿਨ ਮੈਂ ਫੇਲ ਹੋ ਗਈ ਸੀਗੀ ਇਸ ਕੋਸ਼ਿਸ਼ ਦੇ ਵਿੱਚ।
ਮੈਨੂੰ ਇਹ ਸੀਗਾ, ਮੈਂ ਕਿਹਾ ਜਨਾਬ ਜੀ ਜਿਸ ਦਿਨ ਘਰ ਹੋਣਗੇ ਨਾ, ਉਸ ਦਿਨ ਫਿਰ ਮੈਂ ਇਹਨਾਂ ਤੋਂ ਉਤਰਵਾ ਕੇ ਇਹਨਾਂ ਦੇ ਵਿੱਚ ਕੁਝ ਨਾ ਕੁਝ ਲਗਾਵਾਂਗੀ। ਖਾਲੀ ਗਮਲੇ ਚੰਗੇ ਨਹੀਂ ਲੱਗਦੇ ਹੈਗੇ ਅਤੇ ਨਾ ਹੀ ਦੇਖਣ ਨੂੰ ਦਿਲ ਕਰਦਾ ਗਮਲਿਆਂ ਨੂੰ, ਐਡੇ ਭੈੜੇ ਲੱਗ ਰਹੇ ਸੀਗੇ ਮੈਨੂੰ ਤਾਂ ਨਾ। ਹੁਣ ਮੈਂ ਏਕਮ ਨੂੰ ਕਿਹਾ, ਮੈਂ ਕਿਹਾ ਤੂੰ ਦੁਪਹਿਰ ਖਿੜੀ ਲੈ ਕੇ ਆਈ ਵੀ ਆਪਾਂ ਇਹਨਾਂ 'ਚ ਲਗਾਵਾਂਗੇ, ਕਿਉਂਕਿ ਏਕਮ ਨੇ ਛੱਤ 'ਤੇ ਲਗਾਏ ਹੋਏ ਨੇ। ਜਿਹੜੇ ਆਪਾਂ ਖਾਲੀ ਬਰਤਨ ਰੱਖ ਦਿੰਦੇ ਹਾਂ ਨਾ ਛੱਤ 'ਤੇ, ਜਿਵੇਂ ਝੱਕਰਾਂ ਝੱਕਰੀਆਂ ਹੋ ਗਏ, ਏਕਮ ਨੇ ਤਾਂ ਸਾਰੀਆਂ ਭਰ ਦਿੱਤੇ। ਉਹ ਸਾਰਿਆਂ ਬਰਤਨਾਂ ਦੇ ਵਿੱਚ ਨਾ ਦੁਪਹਿਰ ਖਿੜੀ ਲਗਾਈ ਹੋਈ ਹੈ ਅਤੇ ਬਹੁਤ ਸੋਹਣੀ ਗਰੋ ਵੀ ਕਰ ਰਹੀ ਹੈ, ਫੁੱਲ ਖਿੜਦੇ ਨੇ ਉਹਦੇ 'ਚ।
ਜਨਾਬ ਜੀ ਨੂੰ ਵੀ ਕੰਮ ਲਾ ਲਿਆ ਦੇਖੋ ਆਪਾਂ ਨੇ। ਜਨਾਬ ਜੀ ਵੀ ਲੱਗ ਗਏ ਕਟਿੰਗ ਕਰਨ। ਇਹ ਦੇਖ ਲਓ, ਬਿਲਕੁਲ ਹੀ ਸੁੱਕ ਗਏ ਸੀਗੇ ਆਪਣੇ ਲਗਾਏ ਹੋਏ ਪੌਦੇ। ਥੋੜ੍ਹਾ ਜਿਹਾ ਹਰਾ, ਮੈਂ ਕਿਹਾ ਇਹਦੀ ਕਟਿੰਗ ਕਰ ਦਿੰਦੇ ਹਾਂ ਆਪਾਂ, ਛਾਂ ਦੇ ਵਿੱਚ ਰੱਖਦੇ ਹਾਂ, ਫਿਰ ਆਪਣੇ ਆਪ ਇਹਨੇ ਹੋਰ ਗਰੋ ਕਰ ਜਾਣਾ। ਇਹ ਗਮਲਿਆਂ ਦੀ ਵੀ ਆਪਾਂ ਗੁਡਾਈ ਕਰਕੇ ਰੱਖ ਦਿੱਤੀ। ਇਹਨਾਂ 'ਚ ਹੁਣ ਪਾਣੀ ਭਰ ਦਾਂਗੇ ਫੁੱਲ। ਸਵੇਰ ਤੱਕ ਮਿੱਟੀ ਹੈ ਜਿਹੜੀ ਫੋਕੀ ਹੋ ਜਾਊਗੀ। ਫਿਰ ਇਹਦੇ ਵਿੱਚ ਆਪਾਂ ਲਗਾਵਾਂਗੇ ਦੁਪਹਿਰ ਖਿੜੀ। ਸਭ ਤੋਂ ਬੈਸਟ ਹੈ ਦੁਪਹਿਰ ਖਿੜੀ, ਨਾ ਉਹ ਸੁੱਕਦੀ ਹੈ ਨਾ ਕੁਛ, ਨਾ ਵਾ ਬਹੁਤੀ ਉਹਦੀ ਕੇਅਰ ਕਰਨ ਦੀ ਜ਼ਰੂਰਤ ਹੈ। ਪਾਣੀ ਪਾਓ ਅਤੇ ਆਪਣਾ ਆਰਾਮ ਨਾਲ ਹਰੀ ਰਹੂਗੀ, ਨਾਲੇ ਫੁੱਲ ਖਿੜਿਆ ਕਰਨਗੇ ਘੈਂਟ ਘੈਂਟ ਜਿਹੇ।